ਸਤਿ ਸ਼੍ਰੀ ਅਕਾਲ ਦੋਸਤੋ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਇਹ ਸ਼ੁਰੂ ਕਰਨ ਜਾ ਰਹੀ ਹੈ। ਅੱਜ ਅਸੀਂ ਬਠਿੰਡੇ ਦੇ BDO office 'ਚ ਖੜ੍ਹੇ ਹਾਂ ਤੇ ਇੱਥੇ ਅੱਜ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਚੇਅਰਮੈਨ ਪਹੁੰਚੇ। ਉਹਨਾਂ ਨੇ ਪਿੰਡਾਂ ਦੇ ਵਿੱਚ ਓਪਨ ਜਿੰਮ ਲਾਉਣ ਦਾ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਇਹਦਾ ਮਕਸਦ ਇਹ ਹੈ ਕਿ ਜਿਹੜੇ ਪਿੰਡ ਦੇ ਨੌਜਵਾਨ ਹੈ ਜਾਂ ਜਿਹੜੇ ਨਸ਼ੇ ਦੇ ਦਲਦਲ 'ਚ ਫਸੇ ਹੋਏ ਆ, ਉਹ ਆਪਣੇ ਸਰੀਰ ਵੱਲ ਧਿਆਨ ਦੇਣ, ਖੇਡਾਂ ਦੇ ਵਿੱਚ ਲੱਗਣ ਤਾਂ ਕਿ ਨਸ਼ਿਆਂ ਤੋਂ ਦੂਰ ਹੋ ਸਕਣ, ਕਿਉਂਕਿ ਇਹ ਇੱਕ ਬਹੁਤ ਵਧੀਆ ਆਪਸ਼ਨ ਹੈ, ਬਹੁਤ ਵਧੀਆ ਬਦਲ ਹੁੰਦਾ ਹੈ ਵੀ ਨਸ਼ੇ 'ਚ ਜਿਹੜਾ ਲੱਗਿਆ, ਜਿਹੜਾ ਆਪਦੇ ਸਰੀਰ ਨੂੰ ਖਰਾਬ ਕਰ ਰਿਹਾ, ਉਹ ਆਪਣੇ ਸਰੀਰ ਵੱਲ ਜੇ ਧਿਆਨ ਦੇਣ ਲੱਗ ਜਾਏ ਕਿ ਮੇਰਾ ਸਰੀਰ ਖੇਡਾਂ ਦੇ ਪ੍ਰਤੀ ਜਾਗਰੂਕਤਾ ਆ ਜੇ, ਨਸ਼ੇ ਤੋਂ ਧਿਆਨ ਮੁੜ ਸਕਦਾ ਹੈ। ਤੇ ਇੱਕ ਬਹੁਤ ਵਧੀਆ ਉਪਰਾਲਾ ਹੈ। ਆਪਾਂ ਇੱਥੇ ਚੇਅਰਮੈਨ ਸਾਹਿਬ ਖੜ੍ਹੇ ਆ, ਭੱਲਾ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਪਰਾਲਾ, ਕਿੱਥੇ ਕਿੱਥੇ ਲੱਗਣੀਆਂ, ਕਿੰਨੀਆਂ ਮਸ਼ੀਨਾਂ ਵੰਡੀਆਂ, ਕੀ ਅੱਗੇ ਵੀ ਮੁਹਿੰਮ ਚੱਲਦੀ ਰਹੂ। ਆਪਾਂ ਗੱਲ ਕਰਦੇ ਹਾਂ ਜਤਿੰਦਰ ਭੱਲਾ ਜੀ ਨਾਲ।
ਇੱਕ ਬਹੁਤ ਵਧੀਆ ਕਦਮ ਹੈ, ਹੁਣ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਓਪਨ ਜਿੰਮਾਂ ਦੇਖਣ ਨੂੰ ਮਿਲਣਗੀਆਂ। BDO ਦਫ਼ਤਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਕਿ ਜਿਹੜਾ ਜਤਿੰਦਰ ਭੱਲਾ ਜੀ ਹੈ, ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਨੇ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਖ-ਵੱਖ ਪੰਚਾਇਤਾਂ ਦੇ ਜਿਹੜੇ ਪੰਚ ਸਰਪੰਚ ਇੱਥੇ ਬੁਲਾਏ ਨੇ, ਜਿਨ੍ਹਾਂ ਨੂੰ ਓਪਨ ਜਿੰਮਾਂ ਦੀ ਜਿਹੜੀਆਂ ਕਿੱਟਾਂ ਵੰਡੀਆਂ ਜਾਣਗੀਆਂ। ਇਸ ਤੋਂ ਪਹਿਲਾਂ ਵੀ ਇਹ ਖੇਡ ਕਿੱਟਾਂ ਵੰਡ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਸ਼ਹਿਰ ਦੇ ਵਿੱਚ ਪਾਰਕ ਲੱਗੇ ਆ, ਵੱਖ-ਵੱਖ ਪਾਰਕਾਂ ਦੇ ਵਿੱਚ, ਰੋਜ਼ ਗਾਰਡਨ ਜਾਂ ਜੋਗਰ ਪਾਰਕ ਦੇ ਵਿੱਚ, ਦਾਦੀ ਪੋਤੀ ਪਾਰਕ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਓਪਨ ਜਿੰਮਾਂ ਤੁਸੀਂ ਦੇਖਦੇ ਹੋਵੋਗੇ। ਪਰ ਹੁਣ ਇਹ ਜਿਹੜੀਆਂ ਓਪਨ ਜਿੰਮਾਂ ਪਿੰਡਾਂ ਦੇ ਵਿੱਚ ਵੀ ਕਿਸੇ ਪੰਚਾਇਤੀ ਜਗ੍ਹਾ 'ਤੇ ਸਿਲੈਕਟ ਕਰਕੇ ਉੱਥੇ ਲਾਇਆ ਕਰਨਗੇ, ਤਾਂ ਜੋ ਜਿਹੜੇ ਪਿੰਡਾਂ ਦੇ ਵਿੱਚ ਨਸ਼ੇ ਦੇ ਦਲਦਲ ਦੇ ਵਿੱਚ ਨੌਜਵਾਨ ਜਾਣ ਤੋਂ ਬਚ ਸਕਣ, ਕਿਉਂਕਿ ਜਿਹੜਾ ਨਸ਼ਾ ਹੁੰਦਾ ਉਹ ਸਰੀਰ ਨੂੰ ਖਰਾਬ ਕਰਦਾ ਅਤੇ ਜਿਹੜੀਆਂ ਇੱਕ ਖੇਡਾਂ ਹੁੰਦੀਆਂ ਨੇ, ਜਿੰਮਾਂ ਹੁੰਦੀਆਂ, ਉਹ ਆਪਣੇ ਸਰੀਰ ਨੂੰ ਸਾਂਭ ਸੰਭਾਲ ਵਾਸਤੇ, ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਹੁੰਦੀਆਂ। ਅਤੇ ਜਿਹਨੂੰ ਇੱਕ ਵਾਰ ਸਰੀਰ ਨੂੰ ਆਪਣੇ ਤੰਦਰੁਸਤ ਰੱਖਣ ਦਾ ਇੱਕ ਸੁਭਾਅ ਪੈ ਜਾਂਦਾ, ਉਹ ਨਸ਼ੇ ਦੇ ਵੱਲ ਜਾ ਹੀ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਨਸ਼ਾ ਕਰੂੰਗਾ ਤਾਂ ਮੇਰਾ ਸਰੀਰ ਖਰਾਬ ਹੋ ਜਾਊਗਾ। ਸੋ ਅੱਜ ਇਹਨਾਂ ਨੇ ਇੱਕ ਵਧੀਆ ਆਪਸ਼ਨ ਦਿੱਤਾ ਹੈਗਾ ਨੌਜਵਾਨਾਂ ਨੂੰ। ਅੱਗੇ ਹੁਣ ਜ਼ਿੰਮੇਵਾਰੀ ਪੰਚਾਇਤਾਂ ਦੀ ਹੈ ਕਿ ਕਿਸ ਤਰ੍ਹਾਂ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣਾ। ਇਹ ਬਹੁਤ ਵਧੀਆ ਕਦਮ ਹੈ ਇੱਕ, ਅਤੇ ਅਸੀਂ ਵੀ ਪਿੰਡਾਂ ਦੇ ਜਿਹੜੇ ਨੌਜਵਾਨ ਹੈ ਜਾਂ ਸ਼ਹਿਰਾਂ ਦੇ ਹੈ, ਉਹਨਾਂ ਨੂੰ ਅਪੀਲ ਕਰਾਂਗੇ ਆਪਣੇ ਆਪ ਨੂੰ ਖੇਡਾਂ ਵੱਲ ਮੋੜਨ, ਤਾਂ ਕਿ ਨਸ਼ੇ ਤੋਂ ਬਚਿਆ ਜਾ ਸਕੇ। ਤਾਂ ਕਿਉਂਕਿ ਜਿਹੜੇ ਪੰਜਾਬ ਦੇ ਗੱਭਰੂ ਨੇ ਉਹ ਉੱਚੇ ਲੰਬੇ ਸਰੀਰ ਵਾਸਤੇ ਮਸ਼ਹੂਰ ਨੇ। ਤਾਂ ਆਪਾਂ ਗੱਲਬਾਤ ਕਰਦੇ ਹਾਂ ਭੱਲਾ ਜੀ ਨਾਲ, ਚੇਅਰਮੈਨ ਸਾਹਿਬ ਨਾਲ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਨਸ਼ਾ ਓਪਨ ਹੋ ਗਿਆ ਸੀ, ਪਰ ਤੁਸੀਂ ਹੁਣ ਓਪਨ ਜਿੰਮਾਂ ਖੋਲ੍ਹਤੀਆਂ।
ਹਾਂ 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 ਇਹ ਜੀ ਭਗਵੰਤ ਮਾਨ ਸਰਕਾਰ ਹੈ, ਸੂਬੇ ਦੇ ਮੁੱਖ ਮੰਤਰੀ ਸਾਹਿਬ ਦੀ ਬਹੁਤ ਵੱਡੀ ਉੱਚੀ ਤੇ ਸੁੱਚੀ ਸੋਚ ਹੈ।
ਇਹ ਵਧੀਆ ਗੱਲ ਹੈ ਜੀ।
ਸੋ ਉਸ ਦੇ ਮੁਤਾਬਕ ਹੀ ਪੰਜਾਬ ਦੇ ਵਿੱਚ ਨਿਵੇਕਲੇ ਤੇ ਕ੍ਰਾਂਤੀਕਾਰੀ ਫੈਸਲੇ ਹੋ ਰਹੇ ਆ, ਚਾਹੇ ਉਹ ਖੇਡਾਂ ਦਾ ਖੇਤਰ ਹੈ, ਚਾਹੇ ਉਹ ਸਿਹਤ ਦਾ ਖੇਤਰ ਹੈ, ਚਾਹੇ ਉਹ ਐਜੂਕੇਸ਼ਨ ਦਾ ਖੇਤਰ ਹੈ, ਚਾਹੇ ਉਹ ਨਹਿਰੀ ਪਾਣੀ ਦਾ ਖੇਤਰ ਹੈ, ਚਾਹੇ ਉਹ ਬਿਜਲੀ ਦਾ ਖੇਤਰ ਹੈ, ਚਾਹੇ ਸਾਡੇ ਟੋਲ ਪਲਾਜ਼ਿਆਂ ਦੀ ਗੱਲ ਹੈ।
ਚਾਹੇ ਸੜਕ ਸੁਰੱਖਿਆ ਫੋਰਸ ਦੀ ਗੱਲ ਆ। ਸੋ ਉਸ ਦੇ ਤਹਿਤ ਹੀ ਜਿਹੜੀਆਂ ਖੇਡਾਂ ਵਾਲੇ ਪਾਸੇ ਸਾਡਾ ਬੇਹੱਦ ਧਿਆਨ ਹੈ। ਪਰਸੋਂ ਹੀ ਖੇਡ ਕਿੱਟਾਂ ਵੰਡੀਆਂ ਸਾਰੇ ਸਾਡੇ ਖਿਡਾਰੀਆਂ ਨੂੰ ਸਰਪੰਚ ਸਾਹਿਬਾਨ, ਸਰਪੰਚਾਂ ਦੇ ਰਾਹੀਂ। ਅੱਜ ਅਸੀਂ ਇਹ 6 ਓਪਨ ਜਿੰਮਾਂ ਸਾਡੇ ਬਲਾਕ ਬਠਿੰਡਾ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ ਨੂੰ ਦਿੱਤੀਆਂ। ਸਾਡੇ BDO ਸਾਹਿਬ ਖੜ੍ਹੇ ਨੇ, ਸਾਡਾ ਸਮੁੱਚਾ ਸਟਾਫ ਖੜ੍ਹਾ BDO block Bathinda ਦਾ। ਸੋ ਸਾਡੀ ਇੱਕੋ ਜਿਹੜੀ ਸੋਚ ਇਹ ਹੈ ਵੀ ਜਿਵੇਂ ਸਿਆਣੇ ਕਹਿੰਦੇ, ਜੇ ਕਿਸੇ ਨੂੰ ਭੁੱਖ ਲੱਗੀ ਹੈ ਉਹ ਰੋਟੀ ਰੋਟੀ ਕਹਿ ਦੇ ਤੇ ਰੋਟੀ ਰੋਟੀ ਕਹਿਣ ਨਾਲ ਢਿੱਡ ਨਹੀਂ ਭਰਦਾ। ਜੇ ਅਸੀਂ ਢਿੱਡ ਭਰਨਾ, ਸਾਨੂੰ ਰੋਟੀ ਖਾਣੀ ਪਊ। ਜੇ ਸਾਡੇ ਬੱਚਿਆਂ ਨੂੰ ਅਸੀਂ ਗਰਾਊਂਡਾਂ ਨਾਲ ਜੋੜਨਾ ਹੈ, ਖੇਡਾਂ ਨਾਲ ਜੋੜਨਾ ਹੈ, ਜਿੰਮਾਂ ਨਾਲ ਜੋੜਨਾ ਹੈ, ਤਾਂ ਸਾਨੂੰ ਉਹਨਾਂ ਵਾਸਤੇ ਸਹੂਲਤਾਂ ਉਪਲਬਧ ਕਰਨੀਆਂ ਪੈਣਗੀਆਂ। ਚਾਹੇ ਉਹ ਖੇਡ ਕਿੱਟਾਂ ਦੀ ਗੱਲ ਹੈ, ਚਾਹੇ ਉਹ ਓਪਨ ਜਿੰਮਾਂ ਦੀ ਗੱਲ ਹੈ, ਚਾਹੇ ਹੋਰ ਸਪੋਰਟਸ ਕਿੱਟਾਂ ਦੀ ਗੱਲ ਹੈ, ਚਾਹੇ ਖੇਡ ਗਰਾਊਂਡਾਂ ਦੀ ਗੱਲ ਹੈ। ਸੋ ਅਸੀਂ ਸਾਰੀਆਂ ਸਹੂਲਤਾਂ ਸਾਡੇ ਬੱਚਿਆਂ ਨੂੰ ਦੇਵਾਂਗੇ, ਕਿਉਂਕਿ ਸਾਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਸਾਡਾ ਜਿਹੜਾ ਬਚਪਨ ਹੈ, ਸਾਡੀ ਜਿਹੜੀ ਜਵਾਨੀ ਹੈ, ਉਹਦੇ ਕਰਕੇ ਸਾਡਾ ਸਮਾਜ ਹੈ, ਉਹਦੇ ਕਰਕੇ ਸਾਡਾ ਪੰਜਾਬ ਹੈ। ਜਿਹੜੇ ਸਾਡੇ ਰੁਤਬੇ ਨੇ, ਅਹੁਦੇ ਨੇ, ਉਹ ਬਾਅਦ ਦੇ ਵਿੱਚ ਨੇ। ਇਸ ਕਰਕੇ ਉਹਨਾਂ ਨੂੰ ਨਰੋਆ ਸਮਾਜ ਸਿਰਜਣਾ, ਸਾਡੀ ਜਵਾਨੀ ਨੂੰ ਬਚਾਉਣਾ, ਸਾਡੇ ਬਚਪਨ ਨੂੰ ਨਸ਼ਿਆਂ ਦੇ ਕੋਹੜ ਤੋਂ ਬਚਾਉਣਾ, ਇਸ ਜ਼ਿੰਮੇਵਾਰੀ ਦੇ ਅਹਿਸਾਸ ਦੇ ਨਾਲ ਅਸੀਂ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਖੇਡਾਂ ਵਾਲਾ ਮਾਹੌਲ ਸਿਰਜ ਰਹੇ ਹਾਂ, ਤਾਂ ਜੋ ਸਾਡੇ ਬੱਚਿਆਂ ਦਾ ਜਿਹੜਾ ਦਿਮਾਗ ਹੈ ਉਹ ਨਸ਼ਿਆਂ ਵਾਲੇ ਪਾਸੇ ਹਟ ਕੇ ਖੇਡਾਂ ਵਾਲੇ ਪਾਸੇ ਜੁੜ ਜੇ। ਜਿਹੜਾ ਬੱਚਾ ਗਰਾਊਂਡ ਨਾਲ ਜੁੜ ਗਿਆ, ਸਵਾਲ ਹੀ ਨਹੀਂ ਪੈਦਾ ਹੁੰਦਾ ਉਹ ਨਸ਼ਿਆਂ ਵਾਲੇ ਪਾਸੇ ਜਾ ਵੜੇ।
ਇਹ ਜਿਵੇਂ ਨਸ਼ਾ ਸਰੀਰ ਨੂੰ ਖਰਾਬ ਕਰਦਾ, ਇਹ ਸਰੀਰ ਦੇ ਸਾਂਭ ਸੰਭਾਲ ਵਾਸਤੇ ਖੇਡਾਂ ਬਹੁਤ ਜ਼ਰੂਰੀ ਹੈ। ਇਹ ਲੱਗਦਾ ਨਹੀਂ ਵੀ ਬਹੁਤ ਪਹਿਲਾਂ ਸਰਕਾਰਾਂ ਨੂੰ ਇਹ ਕਰ ਦੇਣਾ ਚਾਹੀਦਾ ਸੀ ਇਹ ਚੀਜ਼?
ਜੇ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਫਰਜ਼ ਨਿਭਾਏ ਹੁੰਦੇ ਪੰਜਾਬ ਪ੍ਰਤੀ, ਤਾਂ ਸਾਨੂੰ ਕੀ ਲੋੜ ਸੀ? ਸਾਡੇ ਵਰਗੇ ਕਿੰਨੇ ਲੋਕ ਆਮ ਘਰਾਂ ਧੀ ਪੁੱਤ ਆਪਦੇ ਕਿੱਤੇ ਛੱਡ ਕੇ, ਆਪਦੀਆਂ ਨੌਕਰੀਆਂ ਛੱਡ ਕੇ, ਆਪਦਾ ਕੈਰੀਅਰ ਛੱਡ ਕੇ ਸਿਆਸਤ ਦੇ ਵਿੱਚ ਆਏ। ਪਹਿਲਾਂ ਵਾਲਿਆਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ, ਇਸ ਕਰਕੇ ਆਮ ਆਦਮੀ ਪਾਰਟੀ ਆਈ ਹੈ। ਜੇ ਰਵਾਇਤੀ ਪਾਰਟੀਆਂ ਸਮਾਜ ਪ੍ਰਤੀ, ਪੰਜਾਬ ਪ੍ਰਤੀ, ਦੇਸ਼ ਪ੍ਰਤੀ, ਸੂਬਿਆਂ ਪ੍ਰਤੀ ਆਪਣੇ ਫਰਜ਼ ਨਿਭਾਉਂਦੇ, ਤਾਂ ਆਮ ਆਦਮੀ ਪਾਰਟੀ ਨੇ ਪੋਲਿਟਿਕਸ ਦੇ ਵਿੱਚ ਆਉਣਾ ਹੀ ਨਹੀਂ ਸੀ। ਸੋ ਆਮ ਆਦਮੀ ਪਾਰਟੀ ਮਜਬੂਰੀ ਵਸ ਦੂਸਰੀਆਂ ਰਾਜਨੀਤਿਕ ਪਾਰਟੀਆਂ ਤੋਂ ਸਤਾਏ ਹੋਏ ਜਿਹੜੇ ਲੋਕ ਸੀ, ਉਹਨਾਂ ਨੇ ਸੋਚਿਆ ਵੀ ਇੱਕ ਨਵਾਂ ਮੰਚ ਆਪਾਂ ਨੂੰ ਮਿਲਿਆ ਤੇ ਉਸ ਦੇ ਵੱਲ ਲੋਕ ਨੇ ਆਪਣੀ ਸੋਚ, ਆਪਣੀ ਵੋਟ ਦਿੱਤੀ ਤੇ ਆਮ ਆਦਮੀ ਪਾਰਟੀ ਦੀ ਅੱਜ ਪੰਜਾਬ ਦੀ ਉਹ ਸਰਕਾਰ ਹੈ, ਇੱਕ ਨੈਸ਼ਨਲ ਪਾਰਟੀ ਹੈ। ਸੋ ਆਮ ਆਦਮੀ ਪਾਰਟੀ ਇੱਕ ਨਿਵੇਕਲੀ ਤੇ ਸਮਾਜ ਪੱਖੀ ਸੋਚ ਲੈ ਕੇ ਕੰਮ ਕਰਦੀ ਹੈ। ਉਸੇ ਸਾਡੀ ਸੋਚ ਦਾ ਹਿੱਸਾ ਇਹ ਸਾਡੇ ਕੰਮ ਨੇ।
ਅੱਛਾ, ਅੱਜ ਕਿੰਨੇ ਪਿੰਡਾਂ ਨੂੰ ਇਹ ਕੀ ਕੁਝ ਦਿੱਤਾ ਗਿਆ ਤੇ ਜੇ ਅੱਗੇ ਵੀ ਚੱਲਦਾ ਰਹੂਗਾ ਇਹ ਜਿਹੜਾ?
ਇਹ ਤਾਂ ਸ਼ੁਰੂਆਤ ਆ ਜੀ, ਇਹ ਸ਼ੁਰੂਆਤ ਹੈ। ਕੱਲ੍ਹ ਖੇਡ ਕਿੱਟਾਂ ਦਿੱਤੀਆਂ ਸੀ, 6 ਪਿੰਡਾਂ ਨੂੰ ਅਸੀਂ ਅੱਜ ਓਪਨ ਜਿੰਮਾਂ ਦਿੱਤੀਆਂ।
ਕਿੰਨੇ ਪਿੰਡਾਂ ਨੂੰ?
6 ਸਾਡੇ ਪਿੰਡ ਬਲਾਕ ਸੰਗਤ ਦੇ, ਉਹਨਾਂ ਨੂੰ ਓਪਨ ਜਿੰਮਾਂ ਦਿੱਤੀਆਂ। ਔਰ ਇਸ ਤੋਂ ਬਾਅਦ ਜਿਸ ਪਿੰਡ ਦੇ ਵਿੱਚ ਖੇਡਾਂ ਸੰਬੰਧੀ ਕੋਈ ਵੀ ਸਮਾਨ ਚਾਹੀਦਾ, ਖੇਡ ਗਰਾਊਂਡ ਵੀ ਬਣਾਵਾਂਗੇ, ਹਰ ਤਰ੍ਹਾਂ ਦੀਆਂ ਖੇਡਾਂ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ। ਹਰ ਤਰ੍ਹਾਂ ਦੀਆਂ ਖੇਡਾਂ ਦੇ ਲਈ ਜੋ ਵੀ ਸਮਾਨ ਸਾਡੇ ਬੱਚਿਆਂ ਨੂੰ ਚਾਹੀਦਾ, ਉਸ ਦੇ ਲਈ ਅਸੀਂ BDO ਸਾਹਿਬ ਨਾਲ ਗੱਲਬਾਤ ਕੀਤੀ ਹੈ, ਪਿੰਡਾਂ ਦਾ ਡਾਟਾ ਮੰਗੋ ਵੀ ਕਿਹੜੇ ਪਿੰਡ ਦੇ ਵਿੱਚ ਬੱਚੇ ਕ੍ਰਿਕਟ ਖੇਡਦੇ ਆ, ਕਿਹੜੇ ਪਿੰਡ ਦੇ ਵਿੱਚ ਬੱਚੇ ਵਾਲੀਬਾਲ ਖੇਡਦੇ ਆ, ਕਿਹੜੇ ਪਿੰਡ ਦੇ ਬੱਚੇ ਜਿਹੜਾ ਹੈਗਾ ਬੈਡਮਿੰਟਨ ਖੇਡਦੇ ਆ, ਕਿਹੜੇ ਪਿੰਡ ਦੇ ਬੱਚੇ ਵੇਟ ਲਿਫਟਿੰਗ ਕਰਦੇ ਆ, ਕਿਹੜੇ ਪਿੰਡ ਦੇ ਬੱਚੇ ਕਬੱਡੀ ਖੇਡਦੇ ਆ।
ਉਹਨਾਂ ਖੇਡਾਂ ਦੇ ਅਨੁਸਾਰ ਜੋ ਵੀ ਸਾਡੇ ਬੱਚਿਆਂ ਨੂੰ ਖੇਡਾਂ ਦਾ ਸਾਜੋ ਸਮਾਨ ਚਾਹੀਦਾ ਹੋਵੇਗਾ, ਉਹ ਉਪਲਬਧ ਕਰਾਉਣ ਦੀ 100% ਸਾਡੀ ਜ਼ਿੰਮੇਵਾਰੀ ਹੈ।
ਤੁਸੀਂ ਆਪ ਹੀ ਆਨੇ ਕਿ ਲੋਕ ਸੰਪਰਕ ਕਰਦੇ ਵੀ ਸਾਡੇ ਪਿੰਡ 'ਚ ਲੋੜ ਹੈਗੀ ਇਸ ਚੀਜ਼ ਦੀ, ਕੀ ਪ੍ਰੋਸੈਸ ਹੈ ਇਹਦਾ ਜੀ?
ਅਸੀਂ ਲੋਕਾਂ ਦੇ ਲੀਡਰ ਹਾਂ, ਲੋਕਾਂ ਦੇ ਨਾਲ ਜੁੜੇ ਹੋਏ ਲੀਡਰ ਹਾਂ। ਅਸੀਂ ਇਕੱਲੇ ਬਿਆਨ ਨਹੀਂ ਕਰਦੇ, ਅਸੀਂ ਕੋਠੀਆਂ ਦੇ ਵਿੱਚ ਬਹਿ ਕੇ ਫੈਸਲੇ ਨਹੀਂ ਪੈਂਦੇ। ਗਰਮੀ ਹੋਵੇ, ਸਰਦੀ ਹੋਵੇ, ਅਸੀਂ ਲੋਕਾਂ 'ਚ ਰਹਿੰਦੇ ਹਾਂ। ਜਦੋਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪਤਾ ਲੱਗਦਾ ਰਹਿੰਦਾ ਵੀ ਕਿਹੜੇ ਪਿੰਡ ਦੀ ਕੀ ਸਮੱਸਿਆ ਹੈ, ਕਿਹੜੇ ਪਿੰਡ ਦੇ ਵਿੱਚ ਕੀ ਚਾਹੀਦਾ। ਫਿਰ ਉਹ ਪਿੰਡਾਂ ਦੀ ਡਿਮਾਂਡ ਦੇ ਅਨੁਸਾਰ ਨਾਲ ਅਸੀਂ ਜਿਹੜਾ ਹੈਗਾ ਯੋਜਨਾਬੰਦੀ ਕਰਦੇ।
ਕਿਹੜੀਆਂ ਥਾਵਾਂ ਤੇ ਲਾਈਆਂ ਪਿੰਡ ਦੇ ਵਿੱਚ?
ਇਹ ਪਿੰਡ ਦੇ ਵਿੱਚ ਥਾਂ ਦੀ ਸਿਲੈਕਟ, ਸਰਪੰਚ ਸਾਹਿਬ ਵਧੀਆ ਥਾਂ ਦੀ ਸਿਲੈਕਸ਼ਨ ਕਰਨਗੇ, ਜਿੱਥੇ ਖੁੱਲ੍ਹਾ ਥਾਂ ਹੋਵੇ, ਜਿਹੜਾ ਥਾਂ ਸੁਰੱਖਿਅਤ ਹੋਵੇ, ਜਿੱਥੇ ਸਾਡੀਆਂ ਭੈਣਾਂ ਵੀ ਜਾ ਸਕਦੇ ਹੋਣ, ਜਿੱਥੇ ਨੌਜਵਾਨ ਵੀ ਜਾ ਸਕਦੇ ਹੋਣ, ਜਿੱਥੇ ਵੱਡੀ ਉਮਰ ਦੇ ਬਜ਼ੁਰਗ ਵੀ ਜਾ ਸਕਦੇ ਹੋਣ। ਕਿਉਂਕਿ ਇਹ ਜਿੰਮਾਂ ਮੈਂ ਲੁਧਿਆਣੇ ਵਰਗੇ ਭੀੜ ਭੜੱਕੇ ਵਾਲੇ ਸ਼ਹਿਰਾਂ ਦੇ ਵਿੱਚ ਲੱਗੀਆਂ ਦੇਖੀਆਂ ਨੇ, ਦਿੱਲੀ ਦੇ ਵਿੱਚ ਲੱਗੀਆਂ ਦੇਖੀਆਂ ਨੇ। ਜਦੋਂ ਜਿਹੜਾ ਵੀ ਚਾਹੇ ਕੋਈ ਬਜ਼ੁਰਗ ਹੈ, ਜਦੋਂ ਇਹ ਤੇ ਐਕਸਰਸਾਈਜ਼ ਕਰਨ ਲੱਗ ਗਿਆ ਤਾਂ ਉਹ ਇੰਨਾ ਕੁ ਉਸ ਨੂੰ ਇਸ ਦਾ ਸ਼ੌਂਕ ਪੈ ਜਾਂਦਾ, ਉਹਦੀ ਇੱਕ ਆਦਤ ਬਣ ਜਾਂਦੀ ਹੈ। ਕਿਉਂਕਿ ਇਸ ਤੇ ਐਕਸਰਸਾਈਜ਼ ਕਰਨੀ ਸੌਖੀ ਵੀ ਹੈ, ਆਸਾਨ ਵੀ ਹੈ ਔਰ ਇਹ ਸਹਿਜੇ ਕੀਤੀ ਜਾ ਸਕਦੇ, ਇਸ ਦੇ ਲਈ ਕੋਈ ਵਿਸ਼ੇਸ਼ ਟ੍ਰੇਨਿੰਗ ਦੀ ਲੋੜ ਨਹੀਂ। ਸੋ ਇਸ ਕਰਕੇ ਜਿਹੜੇ ਸਾਡੇ ਵੱਡੀ ਉਮਰ ਦੇ ਬਜ਼ੁਰਗ ਹੈ, ਮੈਂ ਕਹਿੰਦਾ ਉਹਨਾਂ ਨੂੰ ਇਸ ਦਾ ਸਭ ਤੋਂ ਵੱਧ ਲਾਹਾ ਮਿਲਣਾ, ਕਿਉਂਕਿ ਵੱਡੀ ਉਮਰ ਦੇ ਬਜ਼ੁਰਗਾਂ ਨੂੰ ਗੋਡਿਆਂ ਦੀ ਸਮੱਸਿਆ ਆ ਜਾਂਦੀ ਹੈ, ਜੋੜਾਂ ਦੀ ਸਮੱਸਿਆ ਆ ਜਾਂਦੀ ਹੈ। ਤਾਂ ਇਹ ਇਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਕਿ ਇਹ ਹਰ ਉਮਰ ਵਰਗ ਦੇ ਲਈ ਬੱਚੇ ਵੀ ਕਰ ਸਕਦੇ ਆ, ਨੌਜਵਾਨ ਵੀ ਕਰ ਸਕਦੇ ਆ, ਬਜ਼ੁਰਗ ਵੀ ਕਰ ਸਕਦੇ ਆ, ਸਾਡੀਆਂ ਭੈਣਾਂ ਵੀ ਕਰ ਸਕਦੀਆਂ, ਮਾਵਾਂ ਵੀ ਕਰ ਸਕਦੀਆਂ। ਸੋ ਸਾਰਿਆਂ ਲਈ ਇਹ ਸਾਂਝਾ ਉਪਰਾਲਾ ਹੈ।
ਜਾ ਕੇ ਪਿੰਡਾਂ ਪ੍ਰੇਰਿਤ ਵੀ ਕਰੋਗੇ ਨੌਜਵਾਨਾਂ ਨੂੰ ਮੀਟਿੰਗ ਕਰਕੇ?
ਤੁਹਾਨੂੰ ਲੈ ਕੇ ਜਾਵਾਂਗੇ ਜੀ, ਅੱਜ ਤੋਂ 10-15 ਦਿਨਾਂ ਨੂੰ ਤੁਹਾਨੂੰ ਪਿੰਡਾਂ 'ਚ ਲੈ ਕੇ ਜਾਵਾਂਗੇ, ਜਿੱਥੇ ਜਿੱਥੇ ਲੱਗ ਗਈਆਂ ਉਹਨਾਂ ਤੇ ਜਾ ਕੇ ਖੁਦ ਅਸੀਂ ਐਕਸਰਸਾਈਜ਼ ਵੀ ਕਰਾਂਗੇ ਤੇ ਤੁਹਾਨੂੰ ਲੋਕ ਵੀ ਕਰਦੇ ਦਿਖਾਵਾਂਗੇ।
ਮੇਰਾ ਨਾਮ ਲਖਪ੍ਰੀਤ ਸਿੰਘ ਬਰਾੜ, ਪਿੰਡ ਗੁਲਾਬਗੜ੍ਹ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਜਿੰਮਾਂ ਵੰਡੀਆਂ ਜਾ ਰਹੀਆਂ?
ਜਿੰਮਾਂ ਵੰਡੀਆਂ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਜੇ ਹੁਣ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਸਰੀ ਲਾਈਨ 'ਚ ਲਿਆਉਣਾ ਤਾਂ ਬੱਚਿਆਂ ਨੂੰ ਇੰਟਰਸਟ ਪੈਦਾ ਕਰਨਾ ਹੀ ਪੈਣਾ ਜੀ। ਜੇ ਆਪਣੇ ਗਰਾਊਂਡ ਦੇ ਵਿੱਚ ਓਪਨ ਜਿੰਮ ਵਗੈਰਾ ਲੱਗ ਜੂ ਤਾਂ ਬੱਚੇ ਜਾਣਗੇ ਜੀ, ਬੱਚਿਆਂ ਦਾ ਇੰਟਰਸਟ ਵੀ ਵੱਧਦਾ, ਫਿਰ ਘਰ ਦੇ ਬੱਚਿਆਂ ਨੂੰ ਵੀ ਭੇਜਦੇ ਜੀ।
ਪਿਛਲੀਆਂ ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਜੇ ਪਹਿਲਾਂ ਲੱਗੀਆਂ ਇਸ ਤਰ੍ਹਾਂ ਦੀਆਂ ਜਿੰਮਾਂ ਜਾਂ ਹੋਰ ਪਿੰਡਾਂ ਵੱਲ ਧਿਆਨ ਕੀਤਾ ਜਾਂਦਾ ਤੇ?
ਧਿਆਨ ਤਾਂ ਪਹਿਲਾਂ ਐ ਨਾ ਜੀ, ਹੁਣ ਦੱਸੋ ਅਸੀਂ ਮੇਰੇ ਪਿੰਡ ਮਤਾ ਪਾਇਆ ਵੇ ਸੀ, ਅਸੀਂ ਜਿਹੜਾ ਬੰਦਾ ਡਰੱਗ ਵੇਚਦਾ ਅਸੀਂ ਸਪੋਰਟ ਨਹੀਂ ਕਰਨੀ ਜੀ, ਤੇ ਨਾ ਸਾਨੂੰ ਭੱਲਾ ਸਾਹਿਬ ਨੇ ਵੀ ਕਿਹਾ ਹੋਇਆ ਵੀ ਕਿਸੇ ਸਿਫਾਰਸ਼ ਲੈ ਕੇ ਨਾ ਆਇਓ, ਤੇ ਉਹਦੇ ਨਾਲ ਪੂਰੇ ਫਰਕ ਹੈ। ਪਹਿਲਾਂ ਜਦੋਂ ਹੁੰਦਾ ਬੰਦਾ ਫੜ ਲੈਂਦੇ ਸੀ, ਛਡਾਉਣ ਨਾਲ ਨਾਲ ਦੀ ਨਾਲ ਜਾ ਵੜਦੇ ਸੀਗੇ ਜੀ। ਹੁਣ ਸਾਡੇ ਪਿੰਡ ਮਤਾ ਪਾਇਆ ਹੋਇਆ ਸੀ, ਛਡਾਉਣ ਹੀ ਨਹੀਂ ਆਉਂਦੇ ਕਿ ਵੇਚਦਾ ਫੜਿਆ ਜਾਂਦਾ ਤਾਂ ਜੀ।
ਇਹ ਨੌਜਵਾਨ ਪੀੜ੍ਹੀ ਦਾ ਕੀ ਕਾਰਨ ਮੰਨਦੇ ਹੋ ਵੀ ਨਸ਼ੇ ਵੱਲ ਆਕਰਸ਼ਿਤ ਕਿਉਂ ਹੁੰਦੀ ਹੈ?
ਹੁਣ ਤਾਂ ਘੱਟ ਰਿਹਾ ਜੀ, ਪਹਿਲਾਂ ਬੇਰੁਜ਼ਗਾਰੀ ਸੀਗੀ, ਉਹਦੇ ਕਾਰਨ ਇੱਧਰ ਜਾ ਰਹੀ ਸੀ। ਪਹਿਲਾਂ ਨਸ਼ਾ ਖੁੱਲ੍ਹਿਆਮ ਵਿਕਦਾ ਸੀਗਾ ਜੀ, ਹੁਣ ਕੰਟਰੋਲ 'ਚ ਆ ਜੀ।